ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel divine Ilahi Bani ਤੇ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਸਥਿਤ gurudwara baba atal rai sahib ji ਦੇ। ਸਾਡੀ ਯਾਤਰਾ ਸ਼ੁਰੂ ਹੁੰਦੀ ਹੈ ਗੁਰਦੁਆਰਾ ਸਿੰਘ ਸਭਾ ਆਦਰਸ਼ ਨਗਰ ਤੋਂ। ਸਭ ਤੋਂ ਪਹਿਲਾਂ ਆਪਾਂ ਬਾਈਕ ਚੱਕਦੇ ਹਾਂ ਤੇ ਪਹੁੰਚਦੇ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਪਹੁੰਚ ਕੇ ਆਪਾਂ ਸਭ ਤੋਂ ਪਹਿਲਾਂ ਦਰਸ਼ਨ ਕਰਦੇ ਹਾਂ ਨਿਸ਼ਾਨ ਸਾਹਿਬ ਦੇ, ਫਿਰ ਆਪਾਂ ਜਾਂਦੇ ਹਾਂ ਦਰਬਾਰ ਸਾਹਿਬ ਦੇ ਅੰਦਰ। ਗੁਰੂ ਸਾਹਿਬ ਦੇ ਅੱਗੇ ਮੱਥਾ ਟੇਕ ਕੇ 5 ਮਿੰਟ ਬੈਠ ਕੇ ਹਾਜ਼ਰੀ ਲਵਾਉਂਦੇ ਹਾਂ ਤੇ ਬਾਬਾ ਜੀ ਬਹੁਤ ਸੋਹਣੀ ਕਥਾ ਵਿਚਾਰ ਕਰ ਰਹੇ ਸਨ। ਫਿਰ ਅਸੀਂ ਮੱਥਾ ਟੇਕ ਕੇ ਬਾਹਰ ਆਉਂਦੇ ਹਾਂ ਤੇ ਬਾਬਾ ਜੀ ਤੋਂ ਪ੍ਰਸ਼ਾਦ ਲੈਂਦੇ ਹਾਂ। ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਦੇਖਿਆ ਕਿ ਸੰਗਤ ਦਾ ਕਾਫੀ ਇਕੱਠ ਹੋ ਚੁੱਕਾ ਸੀ ਤੇ ਅਸੀਂ ਚੱਲ ਪੈਂਦੇ ਹਾਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਵੱਲ। ਤੇ ਇੱਥੇ ਤੁਰਦੇ ਸਾਰ ਹੀ ਅਸੀਂ ਆਪਣਾ ਨਿਤਨੇਮ ਸ਼ੁਰੂ ਕਰ ਲਿਆ ਸੀਗਾ ਤੇ ਸਾਰੇ ਰਾਹ ਬਾਬਾ ਦੀਪ ਸਿੰਘ ਜੀ ਸਾਡੇ ਨਾਲ ਅੰਗ ਸੰਗ ਸਹਾਈ ਸੀ। ਜਿੱਦਾਂ ਹੀ ਅਸੀਂ ਅੰਮ੍ਰਿਤਸਰ ਦੀ ਨਗਰੀ ਵਿੱਚ ਐਂਟਰ ਹੋਏ ਤਾਂ ਸਾਡਾ ਨਿਤਨੇਮ ਵੀ ਸੰਪੂਰਨ ਹੋ ਚੁੱਕਾ ਸੀ ਤੇ ਅਸੀਂ ਪਹੁੰਚੇ ਮਾਤਾ ਕੋਲਾਂ ਜੀ ਸਕੂਲ। ਇੱਥੇ ਗੱਡੀ ਖੜੀ ਕਰਨ ਤੋਂ ਬਾਅਦ ਅਸੀਂ ਆਟੋ ਵਿੱਚ ਬੈਠ ਕੇ ਸਿੱਧਾ ਦਰਬਾਰ ਸਾਹਿਬ ਪਹੁੰਚੇ। ਬਾਜ਼ਾਰ ਦੇ ਵਿੱਚੋਂ ਹੁੰਦੇ ਹੋਏ ਅਸੀਂ ਗੁਰਦੁਆਰਾ ਸਾਹਿਬ ਐਂਟਰ ਹੋਏ। ਗੁਰਦੁਆਰਾ ਸਾਹਿਬ ਦੇ ਗੇਟ ਕੋਲ ਬਾਬਾ ਜੀ ਆਈ ਡ੍ਰੌਪ ਦੀ ਸੇਵਾ ਕਰ ਰਹੇ ਸੀਗੇ। ਅੱਗੇ ਵਧਦੇ ਤੇ ਅਸੀਂ ਪਹੁੰਚੇ baba atal rai ji ਦੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਬਾਹਰੋਂ ਵੀਡੀਓ ਬਣਾਉਂਦੇ ਹੋਏ ਅਸੀਂ ਜੋੜਾ ਘਰ ਗਏ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਏ। ਸੰਗਤ ਦੇ ਨਾਲ ਚੱਲਦੇ ਹੋਏ ਅਸੀਂ ਪਹੁੰਚੇ ਦਰਸ਼ਨੀ ਡਿਉਢੀ। ਦਰਸ਼ਨੀ ਡਿਉਢੀ ਦੇ ਠੀਕ ਉੱਤੇ ਗੁਰੂ ਰਾਮਦਾਸ ਜੀ, ਗੁਰੂ ਅੰਗਦ ਜੀ, ਗੁਰੂ ਨਾਨਕ ਦੇਵ ਜੀ ਦੀ ਬਹੁਤ ਪੁਰਾਣੀ ਪੇਂਟਿੰਗ ਬਣੀ ਹੋਈ ਸੀ ਜੋ ਕਾਫੀ ਬਿਰਧ ਹੋ ਚੁੱਕੀ ਸੀ। ਅਸੀਂ ਦਰਸ਼ਨ ਕੀਤੇ। ਫਿਰ ਅਸੀਂ ਦਰਸ਼ਨੀ ਡਿਉਢੀ ਐਂਟਰ ਹੋਏ ਤੇ ਸੰਗਤ ਦਾ ਕਾਫੀ ਇਕੱਠ ਸੀ। ਜਦ ਤੱਕ ਸੰਗਤ ਮੱਥਾ ਟੇਕ ਰਹੀ ਸੀ ਤੇ ਮੈਂ ਚੈਨਲ ਦੀ ਸੰਗਤ ਨੂੰ ਦਰਸ਼ਨ ਕਰਵਾਉਣ ਲਈ ਸ਼ੋਟ ਲੈ ਰਿਹਾ ਸੀਗਾ। ਫਿਰ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਅਸੀਂ ਪਰਿਕਰਮਾ ਕੀਤੀ। ਪਰਿਕਰਮਾ ਕਰਦੇ ਹੋਏ ਅਸੀਂ ਗੁਰੂ ਸਾਹਿਬ ਦੇ ਸਾਈਡ ਤੋਂ ਦਰਸ਼ਨ ਕੀਤੇ। ਫਿਰ ਅਸੀਂ ਸੰਪੂਰਨ ਦਰਸ਼ਨ ਕੀਤੇ ਤੇ ਅਸੀਂ ਅਖੰਡ ਜੋਤ ਦੇ ਵੀ ਦਰਸ਼ਨ ਕੀਤੇ। ਪਰਿਕਰਮਾ ਸੰਪੂਰਨ ਕਰਨ ਤੋਂ ਬਾਅਦ ਅਸੀਂ ਪ੍ਰਸ਼ਾਦ ਲਿਆ ਤੇ ਮੱਥਾ ਟੇਕਦੇ ਹੋਏ ਗੁਰੂ ਘਰ ਚੋਂ ਬਾਹਰ ਆ ਗਏ। ਫਿਰ ਅਸੀਂ ਲੰਗਰ ਹਾਲ ਵੱਲ ਵਧੇ। ਲੰਗਰ ਹਾਲ ਦੇ ਵਿੱਚ ਅਸੀਂ ਦਾਲ ਫੁਲਕੇ ਦਾ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਸਰੋਵਰ ਵੱਲ ਗਏ। ਸਰੋਵਰ ਦੇ ਵਿੱਚ ਪੰਜ ਇਸ਼ਨਾਨਾ ਕੀਤਾ ਤੇ ਦੇਖਿਆ ਸਰੋਵਰ ਦੇ ਵਿੱਚ ਰੰਗ ਬਿਰੰਗੀਆਂ ਮਛਲੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਸੀ। ਉਹਨਾਂ ਦੀ ਥੋੜੀ ਜਿਹੀ ਵੀਡੀਓ ਬਣਾਉਣ ਤੋਂ ਬਾਅਦ ਸਰੋਵਰ ਦੇ ਚਾਰ ਚੁਫੇਰੇ ਦੇ ਦਰਸ਼ਨ ਕੀਤੇ। ਫਿਰ ਅਸੀਂ ਨਿਸ਼ਾਨ ਸਾਹਿਬ ਦੇ ਦਰਸ਼ਨ ਕੀਤੇ ਤੇ ਨਾਲ ਹੀ 9 ਮੰਜ਼ਿਲਾ ਮੀਨਾਰ ਦੇ ਦਰਸ਼ਨ ਕੀਤੇ ਜੋ baba atal rai sahib ji ਦੀ ਉਮਰ ਨੂੰ ਦਰਸਾਉਂਦੀਆਂ ਨੇ। ਫਿਰ ਅਸੀਂ ਬਾਹਰ ਆ ਕੇ ਦਰਸ਼ਨ ਕੀਤੇ ਸਰਦਾਰ ਦੇਸਾ ਸਿੰਘ ਮਜੀਠੀਆ ਜੀ ਦੀ ਸਮਾਧ ਦੇ। ਫਿਰ ਅਸੀਂ ਚਾਲੇ ਪਾਏ ਸ੍ਰੀ ਦਰਬਾਰ ਸਾਹਿਬ ਵੱਲ। ਲੰਗਰ ਹਾਲ ਵੱਲੋਂ ਹੁੰਦੇ ਹੋਏ ਅਸੀਂ ਦਰਬਾਰ ਸਾਹਿਬ ਵੱਲ ਵਧ ਰਹੇ ਸੀ। ਫਿਰ ਅਸੀਂ ਪਵਿੱਤਰ ਸਰੋਵਰ ਤੇ ਪੰਜ ਇਸ਼ਨਾਨਾ ਕਰਦੇ ਹੋਏ ਪਰਿਕਰਮਾ ਸ਼ੁਰੂ ਕਰ ਦਿੱਤੀ। ਪਰਿਕਰਮਾ ਕਰਦੇ ਹੋਏ ਅਸੀਂ ਪਹੁੰਚੇ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ। ਦਰਸ਼ਨੀ ਡਿਉਢੀ ਤੇ ਮੱਥਾ ਟੇਕਦੇ ਹੋਏ ਅਸੀਂ ਅੰਦਰ ਐਂਟਰ ਹੋਏ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੋਏ ਮੱਥਾ ਟੇਕਿਆ ਤੇ ਅਸੀਂ ਪਰਿਕਰਮਾ ਕਰਦੇ ਹੋਏ ਗੁਰੂ ਸਾਹਿਬ ਦੇ ਚਾਰ ਚੁਫੇਰੇ ਤੋਂ ਦਰਸ਼ਨ ਕੀਤੇ। ਫਿਰ ਗੁਰੂ ਸਾਹਿਬ ਤੋਂ ਆਗਿਆ ਲੈਂਦੇ ਹੋਏ ਮੱਥਾ ਟੇਕ ਕੇ ਬਾਹਰ ਆਏ, ਪਰਿਕਰਮਾ ਸ਼ੁਰੂ ਕਰ ਦਿੱਤੀ। ਪਰਿਕਰਮਾ ਕਰਦੇ ਹੋਏ ਅਸੀਂ ਪਹੁੰਚੇ ਦਰਸ਼ਨੀ ਡਿਉਢੀ ਕੋਲ ਤੇ ਸੰਗਤ ਦਾ ਬਹੁਤ ਜ਼ਿਆਦਾ ਇਕੱਠ ਦੇਖਦੇ ਹੋਏ ਦਰਸ਼ਨੀ ਡਿਉਢੀ ਕੋਲ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਅਸੀਂ ਪ੍ਰਸ਼ਾਦ ਲੈ ਕੇ ਅੱਗੇ ਵਧ ਗਏ। ਅਕਾਲ ਤਖਤ ਸਾਹਿਬ ਜੀ ਦੇ ਅੱਗੇ ਮੱਥਾ ਟੇਕਦੇ ਹੋਏ ਅਸੀਂ ਸੰਗਤ ਦੀ ਬਹੁਤ ਲੰਬੀ ਲਾਈਨ ਦੇਖੀ। ਫਿਰ ਅਸੀਂ ਸੇਵਾਦਾਰਾਂ ਨੂੰ ਸਰੋਵਰ ਦੇ ਵਿੱਚ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਹੋਏ ਦੇਖਿਆ। ਸਰੋਵਰ ਦੇ ਵਿੱਚ ਰੰਗ ਬਿਰੰਗੀਆਂ ਮਛਲੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਸੀ ਤੇ ਨਾਲ ਹੀ ਬਾਬਾ ਜੀ ਬੇੜੇ ਦੇ ਵਿੱਚ ਸਰੋਵਰ ਦੀ ਸੇਵਾ ਕਰ ਰਹੇ ਸੀ।
ਫਿਰ ਅਸੀਂ ਬੇਰੀ ਸਾਹਿਬ ਦੇ ਦਰਸ਼ਨ ਕੀਤੇ। ਸੰਗਤਾਂ ਦੇ ਛੋਟ ਲੈਣ ਤੋਂ ਬਾਅਦ ਅਸੀਂ ਦੂਸਰੀ ਬੇਰੀ ਸਾਹਿਬ ਦੇ ਦਰਸ਼ਨ ਕੀਤੇ ਤੇ ਅਸੀਂ ਆਪਣੀ ਪਰਿਕਰਮਾ ਨੂੰ ਵਿਰਾਮ ਦਿੱਤਾ। ਮੱਥਾ ਟੇਕਦੇ ਹੋਏ ਅਸੀਂ ਵਧੇ ਜੋੜੇ ਘਰ ਵੱਲ। ਜੋੜੇ ਘਰ ਤੋਂ ਜੋੜੇ ਲੈਣ ਤੋਂ ਬਾਅਦ ਅਸੀਂ ਬਾਹਰ ਆਏ। ਫਿਰ ਬਾਜ਼ਾਰ ਵੱਲੋਂ ਹੁੰਦੇ ਹੋਏ ਅਸੀਂ ਪਹੁੰਚੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਸ਼ਹੀਦਗੰਜ ਸਾਹਿਬ। ਇੱਥੇ ਸੰਗਤ ਦੀ ਕਾਫੀ ਲੰਬੀ ਲਾਈਨ ਲੱਗੀ ਸੀ। ਸੰਗਤ ਦੇ ਨਾਲ ਗੁਰਦੁਆਰਾ ਸਾਹਿਬ ਦੇ ਗੇਟ ਤੱਕ ਪਹੁੰਚਦੇ ਹੀ ਚੁਪਹਿਰਾ ਜਪ ਤਪ ਸਮਾਗਮ ਆਰੰਭ ਹੋ ਚੁੱਕਾ ਸੀ। ਦਰਸ਼ਨੀ ਡਿਉਢੀ ਤੱਕ ਪਹੁੰਚਦੇ ਪਹੁੰਚਦੇ ਹੀ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਚੁੱਕਾ ਸੀ। ਫਿਰ ਅਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਏ, ਅਰਦਾਸ ਬੇਨਤੀ ਕੀਤੀ, ਮੱਥਾ ਟੇਕਿਆ। ਪਰਿਕਰਮਾ ਕਰਦੇ ਹੋਏ ਅਸੀਂ ਫਿਰ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਤੋਂ ਬਾਹਰ ਆਏ ਤੇ ਅਖੰਡ ਜੋਤ ਦੇ ਦਰਸ਼ਨ ਕੀਤੇ। ਫਿਰ ਅਸੀਂ ਯਾਦਗਾਰ ਸਥਾਨ ਬਾਬਾ ਜੋਧ ਸਿੰਘ ਜੀ ਰਾਮਗੜੀਆ ਜੀ ਦੇ ਅਸਥਾਨ ਦੇ ਦਰਸ਼ਨ ਕੀਤੇ। ਫਿਰ ਅਸੀਂ ਚੁਪਹਿਰਾ ਸਾਹਿਬ ਦੇ ਪਾਠ ਵਿੱਚ ਹਾਜ਼ਰੀ ਲਵਾਈ। ਸਮਾਪਤੀ ਤੋਂ ਬਾਅਦ ਅਰਦਾਸ ਬੇਨਤੀ ਹੋਈ। ਫਿਰ ਗੁਰੂ ਸਾਹਿਬ ਦਾ ਹੁਕਮਨਾਮਾ ਸੁਣ ਕੇ ਪ੍ਰਸ਼ਾਦ ਲਿਆ ਤੇ ਅਸੀਂ ਆਪਣੀ ਵੀਡੀਓ ਨੂੰ ਵਿਰਾਮ ਦਿੱਤਾ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਲਾਈਕ ਤੇ ਕਮੈਂਟ ਕਰਕੇ ਸਾਨੂੰ ਫੀਡਬੈਕ ਜ਼ਰੂਰ ਦਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਜ਼ਰੂਰ ਵਧਾਓ। ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।